ਕਹਿੰਦੇ ਨੇ। ਹੁਣ ਕੜਾਹ ਪ੍ਰਸ਼ਾਦ ਅਸੀਂ ਛਕਾਉਣਾ, Guru ਛਕਦਾ, ਸੰਗਤ ਛਕਦੀ ਹੈ। ਐਵੇਂ ਹੀ ਉਹਨਾਂ ਦੇ ਸੀ। ਇਹ ਤਾਂ ਅਸੀਂ ਟਿੱਪਣੀ ਹੁਣ ਕਰ ਨਹੀਂ ਸਕਦੇ, ਅਸੀਂ ਵੀ ਉਹੀ ਕੰਮ ਕਰਦੇ ਹਾਂ। ਇਹ ਟਿੱਪਣੀ ਕਬੀਰ ਨੇ ਤਾਂ ਕਰਤੀ, ਭਗਤਾਂ ਨੇ ਤਾਂ ਕਰਤੀ, ਉਹ ਤਾਂ ਕਰਦੇ ਨਹੀਂ ਸੀ ਇਹ ਕੰਮ। ਅਸੀਂ ਤਾਂ ਅੱਜ ਕਰਦੇ ਹਾਂ ਨਾ, ਅਸੀਂ ਇਹ ਟਿੱਪਣੀ ਵੀ ਨਹੀਂ ਕਰ ਸਕਦੇ, ਕਿਉਂ ਅਸੀਂ ਉਹੀ ਪਖੰਡ ਅਸੀਂ ਕਰਦੇ ਹਾਂ। ਉਹ ਪਖੰਡ ਅਸੀਂ ਵੀ ਕਰਨ ਲੱਗੇ ਨਾ। ਭੋਗਣਹਾਰੇ ਭੋਗਿਆ, ਕਹਿੰਦਾ ਖਾਣ ਵਾਲੇ ਨੇ ਖਾਧਾ।
ਇਸ ਮੂਰਤੀ ਕੇ ਮੁਖ ਸੁਆਹ।
ਮੂਰਤੀ ਨੂੰ ਕਿੱਥੇ ਮਿਲਿਆ? ਮੂਰਤੀ ਦੇ ਮੂੰਹ ਦੇ ਉੱਤੇ ਜੇ ਲਾ ਵੀ ਦਿੱਤਾ ਤਾਂ ਪਿੱਛੋਂ ਸੁਆਹ ਦੇਣੀ ਪਈ, ਸੁਆਹ ਨਾਲ ਸਾਫ਼ ਕਰਨੀ ਪਈ, ਉਹਦੇ ਕੀੜੀਆਂ ਚੜ੍ਹਦੀਆਂ। ਜੇ ਭਾਈ ਕੋਈ ਲਾਪਸੀ ਵਗੈਰਾ ਤੇ ਲਾ ਦਈਏ, ਉਹਨੂੰ ਨਾ ਬਾਅਦ ਦੇ ਸਾਫ਼ ਕਰੀਏ ਤੇ ਕੀੜੀਆਂ ਚੜ੍ਹ ਜਾਣਗੀਆਂ ਉੱਥੇ ਤਾਂ। ਉਹਦੇ ਮੂੰਹ ਦੇ ਵਿੱਚ ਤਾਂ ਸੁਆਹ ਮਲਣੀ ਪਈ ਬਾਅਦ ਚ ਵੀ ਕੀੜੀਆਂ ਨਾ ਚੜ੍ਹਨ। ਜੇ ਲਾ ਵੀ ਦਿੱਤਾ ਮੂੰਹ ਨੂੰ, ਖਾਣ ਵਾਲੇ ਨੇ ਖਾਧਾ। ਲੰਗਰ ਛਕਣ ਵਾਲੇ ਹੀ ਛਕਣਗੇ, ਦੇਹਧਾਰੀ ਆਦਮੀ ਉਹ ਛਕੂਗਾ ਲੰਗਰ। Guru ਤਾਂ ਵਿਦੇਹੀ ਹੁੰਦਾ, ਪਰਮੇਸ਼ਰ ਤਾਂ ਵਿਦੇਹੀ ਹੈ, ਪਰਮੇਸ਼ਰ ਥੋੜ੍ਹੀ ਛਕਦਾ।
ਮਾਲਿਨੀ ਭੁੱਲੀ ਜਗ ਭੁਲਾਨਾ, ਹਮ ਭੁਲਾਨੇ ਨਾਹੀ।
ਕਹਿੰਦੇ ਮਾਲਣੀ ਕੀ ਦਸੀਏ, ਮਾਲਣੀ ਕਾਹਦੀ ਭੁੱਲੀ ਹੈ, ਸਾਰਾ ਜੱਗ ਏ ਭੁਲਾਤਾ ਪੰਡਤ ਨੇ, ਸਾਰਾ ਜੱਗ ਏ ਭੁੱਲਿਆ ਹੋਇਆ। ਮਾਲਣੀ ਵਿਚਾਰੀ ਕੀ ਹੈ, ਵਿੱਚੇ ਮਾਲਣੀ ਹੈ, ਜੱਗ ਦੇ ਵਿੱਚੇ ਹੀ ਹੈ ਵੀ, ਕੱਲੀ ਕਾਹਦੀ ਭੁੱਲੀ ਹੈ?
ਹਮ ਭੁਲਾਨੇ ਨਾਹੀ।
ਹਮ ਭੁਲਾਨੇ ਨਾਹੀ, ਮੈਂ ਕੱਲਾ ਅੱਡ ਖੜ੍ਹਾ।
ਕਹੋ ਕਬੀਰ ਹਮ ਰਾਮ।
ਭੁਲਾ ਸਕਿਆ ਪੰਡਤ, ਭੁਲਾ ਦਿੱਤਾ ਸੀਗਾ, ਭੁਲਾ ਦਿੱਤਾ ਸੀ ਪਹਿਲਾਂ। ਪਹਿਲਾਂ ਮਾਲਾ ਫੇਰਦਾ ਸੀ, ਮਾਲਾ ਫੇਰਨ ਵਾਲਾ ਆਦਮੀ ਗੱਲ ਨਹੀਂ ਲਿਖ ਸਕਦਾ। ਮਾਲਾ ਫੇਰਨ ਵਾਲਾ ਇਹ ਗੱਲ, ਇਹਦੇ ਅਰਥ ਵੀ ਉਲਟੇ ਕਰੂਗਾ। ਮਾਲਾ ਫੇਰਨ ਵਾਲਾ ਸੰਤ, ਇਹਦੇ ਅਰਥ ਕਿਉਂ ਨਹੀਂ ਕੀਤੇ ਉਹਨਾਂ ਨੇ? ਕਿਉਂ ਨਹੀਂ ਪ੍ਰਚਾਰ ਕਰਦੇ ਮਾਲਾ ਵਾਲੇ? ਮਾਲਾ ਵਾਲੇ ਤਾਂ ਇਹਦੇ ਵਿਰੁੱਧ ਨੇ, ਸਾਰੇ ਹੀ ਵਿਰੋਧੀ ਰਹੇ ਨੇ। ਪੰਡਤ ਮਾਲਾ ਵਾਲਾ, ਪੰਡਤ ਦੇ ਖਿਲਾਫ ਹੈ ਗੱਲ ਇਹ। ਇਹ ਸੰਤ ਸਾਰੇ ਪੰਡਤ ਦੇ ਚੇਲੇ ਨੇ। ਪੰਡਤ ਕੌਣ ਸੀ? ਪੰਡਤ ਹੈ ਵਿਸ਼ਨੂੰ ਦਾ ਵਜ਼ੀਰ। ਵਿਸ਼ਨੂੰ ਰਾਜਾ ਨਾ ਜਿਹੜਾ, ਉਹਦਾ ਵਜ਼ੀਰ ਹੈ ਪੰਡਤ। ਵਜ਼ੀਰ ਵੀ ਹੈ ਉਹਦਾ, ਜਿਹੜਾ ਹੈ ਨਾ ਸੁਪਰੀਮ ਕੋਰਟ ਦਾ ਜੱਜ ਵੀ ਹੈ ਉਹਦਾ। ਸਾਰੀਆਂ ਕੋਰਟਾਂ ਦਾ ਸਾਰਾ ਅਖਤਿਆਰ ਪੰਡਤ ਕੋਲ ਹੈ, ਜਿਵੇਂ ਕਾਜ਼ੀ ਕੋਲ ਹੈ ਮੁਸਲਮਾਨਾਂ ਦਾ। ਇਨਸਾਫ ਕਰਨ ਦੇ ਜੋ ਕੰਮ ਨੇ ਸਾਰੇ ਪੰਡਤ ਕੋਲ ਨੇ। ਫੈਸਲੇ ਕਰਨ ਦੇ ਜੋ ਕੰਮ ਨੇ, ਪਾਲਿਸੀ ਬਣਾਉਣੀ ਜੋ ਪੰਡਤ ਦਾ ਕੰਮ ਹੈ ਸਾਰਾ। ਪੜ੍ਹਿਆ ਲਿਖਿਆ ਸੀ ਨਾ। ਰਾਜੇ ਦਾ ਕੰਮ ਸਿਰਫ ਲੜਨਾ, ਮਸ਼ਵਰਾ ਦੇਣਾ ਸਾਰਾ ਪੰਡਤ ਦਾ ਕੰਮ ਹੈ। ਕਿਸੇ ਤਰੀਕੇ ਨਾਲ ਰਾਜ ਪੰਡਤ ਹੀ ਕਰ ਰਿਹਾ। ਸਿਰਫ ਛਤਰੀ ਨੂੰ ਕਿਹਾ, ਖੁੱਡ 'ਚ ਹੱਥ, ਖਤਰੇ 'ਚ ਹੱਥ ਤੂੰ ਪਾਈਂ, ਮੰਤਰ ਮੈਂ ਪੜ੍ਹੂੰਗਾ। ਖਤਰੇ 'ਚ ਨਹੀਂ ਗਿਆ ਪੰਡਤ ਮੂਹਰੇ, ਖਤਰੇ 'ਚ ਪਿੱਛੇ ਹੈ, ਮੰਤਰ ਇਹਦਾ ਚੱਲਦਾ। ਇਹ ਕੰਮ ਰਿਹਾ ਪੰਡਤ ਦਾ। ਇਹ ਜਿਹੜੇ ਮਾਲਾ ਵਾਲੇ ਸੰਤ ਨੇ, ਪੰਡਤ ਦੇ ਦਿਮਾਗ ਦੀ ਉਪਜ ਹੈ ਇਹ।
ਤੇ ਪੰਡਤ ਦੇ ਦਿਮਾਗ ਦੀ ਉਪਜ ਹੈ ਤਾਂ ਮਾਲਾ ਇਹਨਾਂ ਕੋ ਪੰਡਤ ਦੇ ਕ੍ਰੀਏਟ ਪੈਦਾ ਕੀਤੇ ਹੋਏ ਨੇ ਮਾਲਾ ਵਾਲੇ ਸੰਤ। ਕਿਹਦੇ ਖਿਲਾਫ? ਜੋਗੀਆਂ ਦੇ ਖਿਲਾਫ। ਜੋਗੀ ਕਰ ਦਿੱਤੇ ਨਾ ਖਰਾਬ, ਵਿਸ਼ਨੂੰ ਦੇ ਖਿਲਾਫ ਬੋਲ ਦਿੱਤੇ। ਇਹਨਾਂ ਨੇ ਡੁਪਲੀਕੇਟ ਸੰਤ ਪੈਦਾ ਕੀਤੇ ਮਾਲਾ ਵਾਲੇ, ਪੰਡਤ ਦੇ ਆਪਣੇ ਚੇਲੇ ਕਿ ਤੁਸੀਂ ਵੀ ਘਰ ਬਾਰ ਛੱਡ ਕੇ ਪ੍ਰਚਾਰ ਕਰੋ, ਇਹਨਾਂ ਵਾਂਗੂ ਰਹੋ, ਇਹਨਾਂ ਦੇ ਖਿਲਾਫ ਪ੍ਰਚਾਰ ਕਰੋ। ਜੋਗੀਆਂ ਦੇ ਬਰਾਬਰ ਦੀ ਇੱਕ ਫੋਰਸ ਕ੍ਰੀਏਟ ਕੀਤੀ ਸੀ ਜੋਗ ਮੱਧ। ਗੱਲਬਾਤ ਸਾਰੀ ਪੰਡਤ ਵਾਲੀ ਹੈ। ਦੇਖੋ ਮੰਤਰ ਕਿੱਥੋਂ ਆਉਣਾ? ਮੰਤਰ ਤਾਂ ਪੰਡਤ ਵਾਲਾ, ਮਾਲਾ ਵੀ ਪੰਡਤ ਵਾਲੀ ਹੈ। ਧੋਤੀ ਟਿੱਕਾ ਮਾਲਾ ਬਾਣਾ ਲੋਕਾਂ ਰਾਮ ਖਿਲਾਉਣਾ ਜਾਣਾ, ਉਹੀ ਧੋਤੀ ਟਿੱਕਾ, ਧੋਤੀ ਟਿੱਕਾ ਛੱਡਿਆ ਇਹ, ਮਾਲਾ ਰੱਖ ਕੇ Sikhi ਜਾ ਵੜੇ, ਮਾਲਾ ਰੱਖ ਲਈ Sikhi ਜਾ ਵੜੇ, ਬਸ। ਧੋਤੀ ਦੀ ਇੱਕ ਕਸ਼ਹਿਰਾ ਪਾ ਲਿਆ, ਟਿੱਕਾ ਲਾਉਣ ਤੇ ਹਟ ਗਏ। ਉਹਦਾ ਪਹਿਲਾਂ ਉਹਨੇ ਬੜਾ ਜ਼ੋਰ ਲਾਇਆ ਟਿੱਕੇ ਵਾਸਤੇ ਵੀ ਟਿੱਕਾ ਸਿੱਖਾਂ ਦੇ ਲਾਉਣ ਲੱਗ ਜੀਏ, ਕੋਈ ਟਿੱਕਾ ਦਿੱਤਾ ਨਾ, ਟੋਪੀ ਵੀ ਕਿਹਾ ਦਿੱਤੀ Guru Nanak ਨੂੰ, ਉਹ ਲਿਖਿਆ, ਬੜਾ ਜ਼ੋਰ ਪਾਇਆ, ਬੜਾ ਪ੍ਰਚਾਰ ਕੀਤਾ ਇਹਨਾਂ ਨੇ। ਗੁਰੂ ਰਾਮਦਾਸ ਸੋਢੀ ਤਿਲਕ ਦਿਆ, ਉਹ ਤਿਲਕ ਨੂੰ ਮੈਂ ਤਿਲਕ ਦੂਆ ਬਣਾਤਾ। ਤੇਰੇ ਜਿੰਨਾ ਕੋ ਦੀ ਜਗ੍ਹਾ ਹੈ, ਆ ਮੱਥੇ ਵਾਲਾ ਤਿਲਕ ਕਰ ਲਿਆ, ਤਿਲ ਜਿੰਨਾ ਕੋ ਗਿਆਨ ਦਿੱਤਾ, ਤਿਲਕ ਦਾ ਬੰਦਾ ਤਿਲ ਜਿੰਨਾ ਕੋ ਥੋੜਾ ਜਿਹਾ ਕਿਣਕਾ ਇੱਕ ਜਿਸ ਜੀਵ ਖਾਵਾ ਉਹਦਾ ਤਿਲਕ ਕਰ ਲਿਆ ਮੱਥੇ ਵਾਲਾ, ਜਿਹੜਾ ਟਕਾ ਦਾ ਟਿੱਕਾ ਕਰ ਲਿਆ, ਟਕਾ ਲਿਆ ਉਹਦਾ ਨਾ ਟਿਕਾ, ਉਹਦਾ ਟਿੱਕਾ ਬਣਾ ਲਿਆ। ਇਹਨਾਂ ਨੇ ਬੜਾ ਜ਼ੋਰ ਲਾਇਆ, ਯਾਰ ਨਾ ਬਣਿਆ ਟਿੱਕਾ ਤਾਂ ਨਹੀਂ ਸੰਤਾਂ ਨੇ ਲਾਇਆ। ਹੁਣ ਇਹਨਾਂ ਨੇ ਟਿੱਕੇ ਲਾਉਣ ਦੀ ਕੋਸ਼ਿਸ਼ ਕੀਤੀ ਸਿੱਖਾਂ ਨੇ ਬੜੀ ਭਾਰੀ, ਉਹ ਵਿਰੋਧ ਹੋ ਗਿਆ ਟਿੱਕੇ ਦਾ। ਚਾਹੇ ਅਰਥ ਦਾ ਨਾ ਕਰੇ ਉਹਨਾਂ ਨੇ, ਅਰਥਾਂ ਦਾ ਤਾਂ ਨਹੀਂ ਜਵਾਬ ਦਿੱਤਾ, ਪਰ ਟਿੱਕਾ ਨਹੀਂ ਮੰਨੇ ਲਾਉਣ ਨੂੰ। ਟਿੱਕਾ ਜੇ ਮੰਨੇ ਫਿਰ ਨਿਹੰਗ ਸਿੰਘਾਂ ਨੇ ਕੀ ਕੀਤਾ, ਬੱਕਰਾ ਵੱਢ ਕੇ ਉਹਦੇ ਖੂਨ ਦਾ ਲਾਉਣਾ, ਕਹਿੰਦਾ ਲਾਉਣਾ ਆਹ ਲਾਓ, ਇਹ ਮਾਸ ਖਾਂਦੇ ਨਹੀਂ ਸੀ, ਇਹ ਤਾਂ ਕੀਤਾ ਹੈ ਟਿੱਕਾ ਲਾਉਂਦੇ ਨੇ ਇਹਨਾਂ ਨੂੰ ਚੜਾਉਣ ਵਾਸਤੇ ਹੈ। ਉਹ ਟਿੱਕਾ ਨਹੀਂ ਲਾਉਂਦੇ ਹਨ, ਉਹਦਾ ਜਾਣ ਕੇ ਲਾਉਂਦੇ ਨੇ ਵੀ ਆਹ ਲਾ ਲਓ ਜੇ ਲਾਉਣਾ ਖੂਨ ਦਾ, ਆਹ ਲਾਉਂਦੇ ਹੁੰਦੇ ਅਸੀਂ ਤਾਂ ਲਾਉਣਾ, ਫਿਰ ਤੋਬਾ ਤੋਬਾ ਕਹਿ ਕੇ ਭੱਜਦੇ ਨੇ ਉਹਨਾਂ ਤੋਂ। ਇਹ ਜਾਣ ਕੇ ਕੀਤਾ ਹੋਇਆ ਉਹਨਾਂ ਨੇ, ਟਿੱਕਾ ਕਿਤੇ ਲਾਉਂਦੇ ਨੇ, ਕਹਿੰਦੇ ਅਸੀਂ ਤਾਂ ਆਹੀ ਲਾਉਂਦੇ ਹਾਂ, ਇਹ ਸਾਡੀ ਤਲਵਾਰ ਨੂੰ ਲੱਗਦਾ, ਤਲਵਾਰ ਨੂੰ ਇਹੀ ਲੱਗਦਾ ਟਿੱਕਾ, ਹੋਰ ਕਾਹਨੂੰ ਸ਼ਾਸਤਰਾਂ ਨੂੰ ਟਿੱਕੇ ਲਾਉਂਦੇ ਨੇ, ਫਿਰ ਬਾਅਦ ਚੋਂ ਉਹੀ ਲੱਗਦੇ ਨੇ।
ਜਦੋਂ ਚਿੱਲੀ ਦੀ ਬਾਰਿਸ਼ ਕਹਿੰਦੇ ਬਰਛੀ ਮਾਰੀ, ਬਰਛੀ ਅੰਦਰੋਂ ਨਿਕਲੀ, ਕਹਿੰਦੇ ਐ ਲਹੂ ਨਾਲ ਭਿੱਜ ਕੇ ਨਿਕਲੀ, ਜਦ ਰਜਾਦੀ ਉਤਰੀ ਪਹਿਨ ਸੂਈ ਸਾੜੀ। ਜਿਵੇਂ ਰਾਜੇ ਦੀ ਲੜਕੀ ਉਤਰਦੀ ਹੈ ਮਹਿਲਾਂ ਚੋਂ ਲਾਲ ਸਾੜੀ ਪਹਿਨ ਕੇ, ਐ ਬਰਛੀ ਨਿਕਲੀ। ਉਹ ਟਿੱਕਾ ਹੀ ਲੱਗਿਆ ਤਾਂ ਬਰਛੀ ਨੂੰ, ਹੋਰ ਕੀ ਸੀ? ਉਹ ਤਾਂ ਜਾਣ ਕੇ ਲਾਉਂਦੇ ਨੇ ਖੂਨ ਦੇ, ਇਹਦਾ ਖੂਨ ਦਾ ਲਾਉਂਦੇ, ਉਹਨਾਂ ਨੇ ਲਾਉਣਾ ਹੈ ਨਹੀਂ। ਟਿੱਕਾ ਦਾ ਕੋਈ ਰਿਵਾਜ ਨਹੀਂ ਹੈ ਸਾਡੇ, ਇਹ ਤਾਂ ਚੜਾਉਣ ਵਾਸਤੇ ਗੱਲਾਂ ਵੀ ਲਾਉਣਾ ਇਹ ਜਾਂ ਲਾ ਲਓ, ਆਜੋ ਸਾਡੇ ਰਲ ਜਾਓ, ਤੁਸੀਂ ਵੀ ਲਾਓ ਅਸੀਂ ਵੀ ਲਾਉਣੇ। ਉਹਨਾਂ ਨੇ ਰੋਕੇ ਹੋਏ ਤਾਂ ਇਹ ਹੁਣ ਤੇ ਰੁਕੇ ਨੇ, ਟਿੱਕੇ ਲਵਾ ਦਿੰਦੇ ਸਾਰੇ ਸਿੱਖਾਂ ਦੇ ਇਹ। ਉਹ ਜੋ ਸਾਹਿਬ ਉਹੀ ਲਾਉਂਦੇ ਨੇ, ਸਮਝੇ ਨਹੀਂ? ਜਾਣ ਕੇ ਲਾਉਂਦੇ ਨੇ, ਇਹ ਭੱਜ ਜਾਂਦੇ ਨੇ, ਇਹ ਨਹੀਂ ਲਾਉਂਦੇ ਹਨ। ਜੇ ਲਾਉਂਦੇ ਨਹੀਂ ਉਹ ਕਹਿੰਦੇ ਸਿੱਖੇ ਨਹੀਂ ਤੁਸੀਂ। ਸੰਗਤ ਲਵਾ ਲੈਂਦੀ ਹੈ, ਭੱਜ ਜਾਂਦੇ ਨੇ, ਇਹਨਾਂ ਨੂੰ Sikhi ਚੋਂ ਬਾਹਰ ਕੱਢ ਦਿੰਦੇ ਨੇ ਉਹ ਇੱਕ ਕਿਸਮ ਦਾ। ਹਾਂਜੀ।
ਮਾਲਣੀ ਭੁੱਲੀ ਜੱਗ ਭੁਲਾਨਾ, ਹਮ ਭੁਲਾਨੇ ਨਾਹੀ।
ਮਾਲਣੀ ਭੁੱਲੀ ਜੱਗ ਭੁਲਾਨਾ, ਸਾਰੇ ਜੱਗ ਭੁੱਲਿਆ, ਮਾਲਣੀ ਤਾਂ ਵਿੱਚੇ ਹੀ ਹੈ ਜੱਗ ਦੇ, ਹਮ ਭੁਲਾਨੇ ਨਹੀਂ।
ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰ ਰਾਏ।
ਹਰ ਰਾਏ,
ਕਿਰਪਾ ਕਰ ਹਰ ਰਾਏ।
ਹਰ ਰਾਏ ਕਿਰਪਾ ਕਰੀ ਹੈ, ਕਿਰਪਾ ਕਰਨੀ ਕਰੀ ਹੈ।
ਕਿਰਪਾ ਕਰੀ ਹਰ ਰਾਏ।
ਆਓ ਕਰੀ ਲਫ਼ਜ਼ ਹੈ, ਰਾਰੇ ਨੂੰ ਸਿਆਰੀ ਹੈ। ਮੇਰੇ ਤੇ ਹਰ ਰਾਏ ਨੇ ਕਿਰਪਾ ਕਰੀ ਹੈ, ਮੈਂ ਬਚ ਗਿਆ ਭੁੱਲਣ ਤੇ। ਆਹ ਗੱਲ ਹੈ। ਇਹ ਕਰੀ ਨੂੰ ਕਰ ਪੜ੍ਹੀ ਜਾਂਦੇ ਨੇ, ਕਰੀ ਲਫ਼ਜ਼ ਪੜ੍ਹਨਾ ਹੈ।
ਕਰੀ ਹਰ ਰਾਏ।
ਜਿੱਥੇ ਵੀ ਕਰੇ ਰਾਰੇ ਨੂੰ ਸਿਆਰੀ ਹੈ, ਰਾਰੇ ਨੂੰ ਬਿਹਾਰੀ ਪੜ੍ਹੀ ਜਾਂਦੀ ਹੈ। ਜਿਹੜਾ ਪੰਜਾਬ ਹੈ, ਪੰਜਾਬ ਵਾਲਿਆਂ ਦੀ ਬੋਲੀ, ਪੰਜਾਬ ਵਾਲਿਆਂ ਦੀ ਬੋਲੀ ਹਿੰਦੀ ਨਹੀਂ ਹੈ। ਹਿੰਦੀ ਦੇ ਸਟਾਈਲ ਤੇ ਬਾਣੀ ਲਿਖੀ ਹੋਈ ਹੈ, ਕਿਉਂਕਿ ਇਹਨਾਂ ਨੂੰ ਆਉਂਦੀ ਨਹੀਂ ਸੀ ਵਿਚਾਰਿਆਂ ਦਾ ਉਚਾਰਨ ਹੈ ਨਹੀਂ ਸੀ, ਇੰਨੀ ਮਿਹਨਤ ਕੀਤੀ ਨਹੀਂ ਸੀ। ਇਹ ਕਹਿੰਦੇ ਚੱਲ ਏਦਾਂ ਹੀ ਕਰੀ ਜਾਓ, ਫਿਰ ਕਰ ਲੈਣਗੇ ਠੀਕ। ਅਨਪੜ੍ਹ ਆਉਂਦੇ ਸੀ, ਅਨਪੜ੍ਹਾਂ ਨੂੰ ਪੜ੍ਹਾਉਂਦੇ ਸੀ ਬਾਣੀ, ਉਹਨਾਂ ਦੀ ਜ਼ਬਾਨ ਉਲਟਦੀ ਨਹੀਂ ਸੀ। ਸਿਆਰੀ ਔਰ ਔਂਕੜ ਬੁਲਾਉਣੇ ਬਹੁਤ ਔਖੇ ਨੇ। ਉਹ ਲਾਪਰਵਾਹੀ ਕਰ ਲਈ, ਉਹੀ ਲਾਪਰਵਾਹੀ ਚੱਲੀ ਜਾਂਦੀ ਹੈ। ਕਰ ਨਹੀਂ ਲਫ਼ਜ਼ ਹੈ, ਕਰ ਜਿਹੜਾ ਲਫ਼ਜ਼ ਹੈ, ਕਰ ਦੇ ਵਿੱਚ ਆਰਡਰ ਹੈ। ਜੇ ਆਪਾਂ ਕਹਿੰਦੇ ਹਾਂ ਕੰਮ ਕਰ, ਕਿਸੇ ਨੂੰ ਕਹਿੰਦੇ ਨਾ, ਉਹ ਹੁਕਮ ਹੈ ਉੱਥੇ, ਉਹ ਤਾਂ ਹੁਕਮ ਹੈ। ਜਾਂ ਜੋ ਕਿਰਪਾ ਕਰ ਮੇਰੇ ਤੇ, ਕਿਰਪਾ ਤਾਂ ਜੋ ਹੋਈ ਨਹੀਂ, ਫਿਰ ਕਿਰਪਾ ਮੰਗੀ ਹੈ, ਚਲੋ ਮੰਗੀ ਉਹ ਸਮਝ ਲਓ, ਕਰੀ ਤਾਂ ਹੈ ਨਹੀਂ, ਫਿਰ ਬਚ ਕਿਵੇਂ ਗਿਆ ਫਿਰ? ਕਿਰਪਾ ਕਰੀ ਹਰ ਰਾਏ, ਹਰ ਰਾਏ ਨੇ ਕਿਰਪਾ ਕਰਤੀ ਤਾਂ ਬਚਿਆ ਮੈਂ। ਕਿਰਪਾ ਹੋ ਚੁੱਕੀ ਹੈ, ਕਰੀ ਦਾ ਮਤਲਬ ਹੋ ਚੁੱਕੀ ਹੈ।
ਹਮ ਭੁਲਾਨੇ ਨਾਹੀ।
ਹਾਂ, ਤਾਂ ਨਹੀਂ ਮੈਂ ਭੁੱਲਿਆ, ਮੇਰੇ ਤੇ ਕਿਰਪਾ ਹੋ ਗਈ। ਕਿਰਪਾ ਕਾਹਦੀ ਹੋ ਗਈ? ਮਗਰ ਚਲਿਆ ਗਿਆ ਨਾ, ਅਕਲ ਆ ਗਈ ਥੋੜ੍ਹੀ ਜਿਹੀ।
ਥੋੜੀ ਜਿਹੀ ਅਕਲ ਆ ਗਈ, ਮਗਰ ਚਲਿਆ ਗਿਆ ਛੱਡ ਕੇ, ਉੱਥੇ ਜਾ ਜਾ ਕੇ ਪੜ੍ਹਿਆ ਤਾਂ ਕਿਰਪਾ ਹੋਈ, ਉੱਥੋਂ ਸਮਝ ਆ ਗਈ।
ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰੀ ਹਰਿ ਰਾਏ।
ਹਾਂ, ਰਾਮ ਰਾਖੇ,
ਕਿਰਪਾ ਕਰੀ ਹਰਿ ਰਾਏ।
ਹਾਂ, ਰਾਏ ਨੇ ਕਿਰਪਾ ਕਰਤੀ, ਸਮਝ ਆ ਗਈ ਗੱਲ ਦੀ।
12 ਵਰਸ ਬਾਲਪਨ ਬੀਤੇ, 20 ਵਰਸ ਤਪ ਕੁਛ ਤਪ ਨਾ ਕੀਓ।
12 ਵਰਸ ਬਾਲਪਨ ਬੀਤੇ ਤੇ ਉਮਰ ਤਾਂ ਹੈ 12 ਤੋਂ ਫਿਰ 20 ਵਰਸ ਤੱਕ ਤਪ ਕਰੀਦਾ ਹੁੰਦਾ। ਤਪ ਦੇ ਵਿੱਚ ਇਹ ਜਤ ਨੂੰ ਮੰਨਦੇ ਨੇ, ਜਤ ਨੂੰ ਵੀ ਤਪ ਮੰਨਦੇ ਨੇ। ਬਾਲਪਨ ਦੇ ਵਿੱਚ ਖੇਡ ਵਿੱਚ ਮਨ ਜਿਹੜਾ ਲੱਗਿਆ ਹੁੰਦਾ ਨਾ, ਉਹਨੂੰ ਉਹ ਖੇਡ ਵੱਲੋਂ ਰੋਕਣਾ ਵੀ 8 ਸਾਲ ਦੇ ਵਿੱਚ ਰੁਕਦਾ। 12 ਸਾਲ ਦਾ ਖੁੱਲਾ ਛੱਡਿਆ ਹੋਇਆ ਮਨ 8 ਸਾਲ 'ਚ ਰੁਕਦਾ ਹੌਲੀ ਹੌਲੀ। ਜਿਹੜੀਆਂ ਆਦਤਾਂ ਵਿਗੜ ਗਈਆਂ 12 ਸਾਲ ਬੱਚੇ ਦੀਆਂ ਖੁੱਲਾ ਛੱਡਤਾ, ਉਹ 12 ਸਾਲ 'ਚ ਹੌਲੀ ਹੌਲੀ ਰੁਕਦਾ। ਨਵੀਂ ਲਾਈਨ ਤੇ ਹੁੰਦਾ, ਲਾਈਨ ਬਦਲਣ ਨੂੰ 8 ਸਾਲ ਹੋਣ ਲੱਗ ਜਾਣੇ ਨੇ। ਧਰਮ 'ਚ ਲਿਆਉਣ ਵਾਸਤੇ 8 ਸਾਲ ਲੱਗਣੇ ਨੇ। ਇੱਕ ਲਾਈਨ ਤੋਂ ਪੱਟ ਕੇ ਦੂਏ ਪਾਸੇ ਲਾਉਣ ਵਿੱਚ ਜਿਹੜਾ ਹੈ ਨਾ ਉਹ ਤਪ ਹੈ। ਇਧਰੋਂ ਪੱਟਣਾ, ਇੱਧਰ ਲਾਉਣਾ। ਜਾਂ ਪੱਟ ਕੇ ਬੂਟੇ ਨੂੰ ਲਾਈਦਾ ਤਾਂ ਕਿੰਨਾ ਚਿਰ ਲੱਗਦਾ ਚੱਲਣ ਨੂੰ ਦੁਬਾਰਾ, ਉਹਨੂੰ ਦੁਬਾਰਾ ਚੱਲਣ ਨੂੰ ਪੱਤਾ ਫਿਰ ਚਿਰ ਲੱਗਦਾ। ਇਹ 8 ਸਾਲ ਤਾਂ ਇਦਾਂ ਹੀ ਲੱਗ ਜਾਣੇ ਨੇ, ਇਹਨੂੰ ਤਪ ਕਹਿੰਦੇ ਨੇ। 20 ਵਰਸ ਕਛੋ ਤਪ ਦੇ ਵਿੱਚੋਂ ਪ੍ਰਾਪਤੀ ਕੁਝ ਨਹੀਂ ਹੁੰਦੀ ਬਹੁਤੀ।
ਤਪ ਨਾ ਕੀਓ,
ਖੜਾ ਦੂਏ ਪਾਸੇ ਪਾਣੀ 'ਚ, ਪਰ ਪੱਤਾ ਤਾਂ ਫੁੱਟ ਨਹੀਂ ਰਿਹਾ ਉਹਨੂੰ, ਤਪੇ ਕਰ ਰਿਹਾ ਉੱਥੇ ਬੂਟਾ। ਉਹ ਪ੍ਰਾਪਤੀ ਦੇ ਜੜ੍ਹਾਂ ਕੁਝ ਨਹੀਂ ਲੈ ਰਹੀਆਂ ਜ਼ਮੀਨ 'ਚੋਂ, ਜੜ੍ਹਾਂ ਲੈਣ ਕੁਝ ਤਾਂ ਸਿਰਫ ਹਰਾ ਹਰਾ ਰੱਖ ਰਹੀਆਂ ਨੇ। ਜੇ ਲੈ ਰਹੀਆਂ ਨੇ, ਇੰਨਾ ਕੁ ਲੈ ਰਹੀਆਂ ਨੇ ਵੀ ਸੁੱਕ ਨਹੀਂ ਰਿਹਾ, ਥੋੜਾ ਬਹੁਤਾ ਕਮਲਾ ਜ਼ਰੂਰ ਰਿਹਾ, ਉਹ ਜਿਹਾ ਹਰਾ ਭਰਾ ਨਹੀਂ ਰਿਹਾ, ਬਚਾਓ ਹੀ ਬਚਾਓ ਹੋ ਰਿਹਾ। 20 ਵਰਸ ਕਛੋ ਆਪਣਾ।
ਤਪ ਨਾ ਕੀਓ।
ਹੁਣ ਇੱਥੇ ਇੱਕ ਸਵਾਲ ਹੋਰ ਹੈ, ਦਸਮ ਪਾਤਸ਼ਾਹ ਦੀ ਉਮਰ ਦਾ 5 ਸਾਲ ਦਾ ਫਰਕ ਹੈ ਹਿਸਟਰੀ 'ਚ। ਇਹ ਗੱਲ Gurbani 'ਚ ਆਈ ਹੋਈ ਹੈ, 12 ਸਾਲ ਬਾਲਪਨ ਬੀਤੇ। ਅਸੀਂ 8 ਸਾਲ ਦਾ ਮੰਨਦੇ ਹਾਂ, 9 ਸਾਲ ਦੀ ਉਮਰ ਮੰਨਦੇ ਹਾਂ। 9ਵੇਂ ਸਾਲ ਚ ਆਏ ਨੇ, 8 ਸਾਲ ਦੇ ਸੀ Anandpur Sahib ਜਦ ਕੋਈ ਆਈ ਜਾਂਦੀ ਹੈ। ਉਹ ਕਹਿੰਦੇ ਜਬ ਹਮ ਧਰਮ ਕਰਮ ਮੋ ਆਵਾ, ਦੇਵ ਲੋਕ ਤਪ ਪਿਤਾ ਸਦਾ। 12 ਸਾਲ ਬਾਲਪਨ ਕਹਿੰਦੀ ਹੈ ਬਾਣੀ, 13ਵੇਂ ਸਾਲ ਦੇ ਵਿੱਚ ਧਰਮ ਦੇ ਤਪ ਸ਼ੁਰੂ ਹੁੰਦਾ ਨਾ ਇੱਥੇ। ਇਸ ਕਰਕੇ 13 ਸਾਲ ਦੀ ਉਮਰ ਸੀ।
ਸਾਡਾ ਮਸਲਾ ਨਹੀਂ ਹੱਲ ਹੁੰਦਾ ਹੈ ਕਿ 5 ਸਾਲ ਦਾ ਫਰਕ ਕਿਵੇਂ ਲੱਭੇ। ਅਸੀਂ ਕਹਿੰਦੇ ਉਹ ਇਹੀ ਸੀ ਜਨਮ ਦਿਨ ਪੁਲਿਸ ਦੀ ਸੱਤੇ ਦਾ Kirtan ਆ ਰਿਹਾ ਅੰਮ੍ਰਿਤਸਰ ਤੇ। ਮੈਂ ਯੂਪੀ 'ਚ ਬੈਠਾ ਸੀ ਗੁਰਦੁਆਰੇ, ਇਹਨਾਂ ਦਾ ਸੀ ਐਸਜੀਪੀਸੀ ਦਾ ਗੁਰਦੁਆਰਾ ਬਣਾਓ ਬਾਗ, ਉਹ ਜਿਹੜਾ ਆਇਆ ਸੀ ਮੈਂ, ਇਹ ਸਾਲ 92 90 ਦੀ 91 ਦੀ ਗੱਲ। ਉੱਥੇ ਕੰਨ 'ਚ ਗੱਲ ਪਈ ਜਦੇ ਕੜਾਕ ਦੇ ਖੁੱਲ ਗਈ ਵੀ ਉਹ 13 ਸਾਲ 13ਵਾਂ ਸਾਲ ਹੈ। ਉਹ ਧਰਮ ਦੇ ਵਿੱਚ 13ਵਾਂ ਸਾਲ ਹੀ ਆਊਗਾ, 12 ਸਾਲ ਧਰਮ ਦੇ ਵਿੱਚ ਨਹੀਂ ਮੰਨਿਆ ਜਾਂਦਾ ਹੈਗਾ। ਬਾਲਪਣ ਹੁੰਦਾ, ਜੇ ਧਰਮ ਵੀ ਹੋਊ ਤਾਂ ਬਾਲਪਣ ਹੁੰਦਾ। 12 ਸਾਲ ਬਾਲਪਣ ਬੀਤੇ,
20 वर्ष कुछ तप ना कियो।
20 वर्ष ਕਛ ਤਪ ਨਾ ਕੀਓ, ਜਬ ਹਮ ਧਰਮ ਕਰਮ ਮੋ ਆਵਾ। ਇਹ ਠੀਕ ਹੈ ਵੀ Guru ਛੋਟੇ ਵੀ ਹੋਏ ਨੇ ਸਾਡੀ ਉਮਰ ਦੇ, ਗੁਰਮੁਖਾਂ ਤੇ ਲਾਗੂ ਨਹੀਂ ਹੁੰਦੀ ਗੱਲ, ਪਰ ਇੱਥੇ ਕੋਈ ਹਿਸਟੋਰੀਕਲ ਗੱਲ ਦੱਸ ਰਹੇ ਨੇ। ਧਰਮ ਦੇ ਕਰਮਾਂ ਦੀ ਜਦ ਮੈਂ ਜ਼ਿੰਮੇਵਾਰੀ ਸਾਂਭੀ, ਇੱਥੇ ਉਮਰ ਦੀ ਗੱਲ ਕਰ ਰਹੇ ਨੇ, ਆਪਣੀ ਆਯੂ ਦੀ ਗੱਲ ਦੱਸ ਰਹੇ ਨੇ। ਅਸਲ 'ਚ ਅੰਦਰ ਕਰਦੇ ਕਿੰਨੀ ਉਮਰ ਸੀ ਮੇਰੀ, ਧਰਮ ਦੇ ਕੰਮਾਂ ਦੀ ਜਿੰਨੀ ਉਮਰ ਲਿਖੀ ਹੈ ਗ੍ਰੰਥਾਂ ਵਿੱਚ, ਜਦ ਮੇਰੀ ਇੰਨੀ ਉਮਰ ਹੋਈ
ਤਬ
ਦੇਵਲੋਕ ਤਪੇ ਤਸਦਾ ਉਹ ਦੇਵਲੋਕ 13 ਸਾਲ ਦੀ ਉਮਰ ਦਾ ਮਤਲਬ ਸੀ ਉਹਨਾਂ ਦੀ, 13ਵਾਂ ਸਾਲ ਸੀ। ਇਹ ਵੀ Gurbani ਚੋਂ ਸਿੱਧ ਹੁੰਦਾ। 13ਵੇਂ ਸਾਲ 'ਚ ਜਨੇਊ ਪਾਇਆ ਜਾਂਦਾ। ਹਿੰਦੂਆਂ ਦੇ ਜਿਹੜਾ ਜਨੇਊ ਪਾਇਆ ਜਾਂਦਾ ਨਾ, ਯੱਗੋਪਵੀਤ ਕਹਿੰਦੇ ਨੇ ਇਹਨੂੰ, ਧਰਮ ਦੇ ਵਿੱਚ ਲਿਆਉਂਦੇ ਨੇ। 13ਵਾਂ ਸਾਲ ਹੈ। ਮੁਸਲਮਾਨਾਂ ਦੇ 13ਵੇਂ ਸਾਲ ਦੇ ਵਿੱਚ ਮਸਜਿਦ ਦੇ ਅੰਦਰ ਐਂਟਰ ਹੋ ਕੇ ਨਮਾਜ਼ ਪੜ੍ਹ ਸਕਦਾ ਜਮਾਤ ਵਿੱਚ। 12 ਸਾਲ ਤੱਕ ਬਾਹਰ ਪੜ੍ਹਦੇ ਨੇ ਨਮਾਜ਼ ਬੱਚੇ, ਬੱਚਿਆਂ 'ਚ ਖੜੂ ਮਸਜਿਦ ਤੋਂ ਬਾਹਰ, ਅੰਦਰ ਨਹੀਂ ਐਂਟਰ ਹੋ ਸਕਦਾ, ਜਮਾਤ ਵਿੱਚ ਨਹੀਂ ਕਰ ਸਕਦਾ। ਉਹਨੂੰ ਜਮਾਤ ਕਹਿੰਦੇ ਨੇ, ਜਿਹੜੇ ਅੰਦਰ ਨੇ ਨਾ ਸਿਆਣੇ ਆਦਮੀ, ਉਹ ਜਮਾਤ ਹੈ। ਜਿਹੜੇ ਬਾਹਰ ਹੈ ਉਹ ਬੱਚਾ ਪਾਰਟੀ ਹੈ, ਬੱਚਾ ਪਾਰਟੀ ਨਹੀਂ ਕਰ ਸਕਦਾ। ਬੱਚਿਆਂ 'ਚ ਕੀ ਹੁੰਦਾ, ਕੋਈ ਹੱਸ ਵੀ ਸਕਦਾ, ਬੱਚੇ ਨੇ ਨਾ, ਕੋਈ ਕੁਝ ਵੀ ਕਰ ਸਕਦਾ। ਉਹ ਜੋ ਬੱਚੇ ਨੇ ਮਸਜਿਦ ਦੇ ਵਿੱਚ ਨਹੀਂ ਉਹ ਵੜਨ ਦਿੰਦੇ ਉਹਨਾਂ ਨੂੰ। ਸਿੱਖਾਂ ਨੇ ਇਸ ਗੱਲ ਦੇ ਵਿੱਚ ਧਿਆਨ ਨਹੀਂ ਦਿੱਤਾ, Sikhi ਦਾ ਦਿਵਾਲਾ ਵੀ ਨਿਕਲ ਗਿਆ। ਕਈ ਕਾਰਨ ਨੇ Sikhi ਦਾ ਦਿਵਾਲਾ ਨਿਕਲਦੇ। ਅਸੀਂ ਕੁੱਲ Gurbani ਦੇ ਕੁੱਲ ਅਸੂਲਾਂ ਵੱਲ ਧਿਆਨ ਨਹੀਂ ਦਿੱਤਾ ਹੋਇਆ। ਅਸੀਂ ਤਾਂ ਕੋਈ ਹੋਰੇ ਬੰਨੀ ਬੈਠੇ ਹਾਂ Sikhi ਨੂੰ, Sikhi ਨੂੰ ਐਵੇਂ ਫਰਜ਼ੀ ਵਾੜਾ ਬੰਨੀ ਬੈਠੇ ਹਾਂ, ਫਰਜ਼ੀ ਵਾੜਾ। ਸਾਡੀ ਅੱਜ ਦੀ Sikhi ਫਰਜ਼ੀ ਵਾੜਾ ਸਾਰੀ। ਉਹ ਅੱਜ ਦੀ ਜਿਹੜੀ Sikhi ਹੈ ਨਾ ਫਰਜ਼ੀ ਵਾੜਾ, ਇਹ ਵਿਦਵਾਨਾਂ ਦਾ ਫਰਜ਼ ਕੀਤਾ ਹੋਇਆ ਸਭ ਕੁਝ। Gurbani ਦੀ ਖੋਜ ਦੇ ਉੱਤੇ ਆਧਾਰਿਤ Sikhi ਨਹੀਂ ਹੈ, ਫਰਜ਼ੀ ਵਾੜਾ ਹੈ ਸਾਰੀ ਉਹ Sikhi. ਸਾਖੀਆਂ ਦੇ ਆਧਾਰ ਤੇ ਉਧਰ ਉਧਰ ਲੈ ਕੇ ਫਰਜ਼ੀ ਵਾੜਾ ਸਭ ਇਹ। ਇਹ ਫਰਜ਼ੀ ਵਾੜੇ ਦੀ Sikhi ਹੈ।
ਇਹਦੇ ਕਰਕੇ ਇਹਦਾ ਰਿਜ਼ਲਟ ਨਹੀਂ ਕੋਈ। ਇਹਦੇ ਕਰਕੇ ਇਹਨੂੰ ਕਹਿੰਦਾ ਖਤਮ ਹੋ ਗਈ Sikhi. ਫਰਜ਼ੀ ਵਾਲੇ ਦੀ Sikhi ਸਿੱਖ ਨਹੀਂ ਪੈਦਾ ਕਰ ਸਕਦੀ, ਗੁਰਮੁਖਾਂ ਦੀ Sikhi ਹੈ ਨਾ। ਜੇ Gurbani ਦੇ ਆਧਾਰ ਤੋਂ ਹੁੰਦੀ Sikhi, ਉਹ ਸਿੱਖ ਪੈਦਾ ਕਰਦੀ, ਚਾਹੇ ਥੋੜੇ ਕਰਦੀ, ਥੋੜੇ ਕਰਦੀ, ਪਰ ਕਰਦੀ ਪੈਦਾ। ਹੁਣ ਜਿਹੜੇ ਤਾਂ ਇੱਛੁਕ ਨੇ Sikhi ਦੇ, ਉਹਨਾਂ ਨੂੰ ਤਾਂ ਮਿਲ ਨਹੀਂ ਕੁਛ ਰਿਹਾ। ਫਰਜ਼ੀ ਵਾਲੇ ਦੀ Sikhi ਤੋਂ ਕੀ ਮਿਲ ਰਿਹਾ ਉਹਨਾਂ ਨੂੰ? ਉਹਨਾਂ ਵਾਸਤੇ ਗਿਆਨ ਕੋਈ ਨਹੀਂ। ਜਿਹੜੇ ਦੂਏ ਨੇ ਉਹਨਾਂ ਨੂੰ ਲੋੜ ਕੋਈ ਨਹੀਂ ਗਿਆਨ ਦੀ। ਬਹੁਤਿਆਂ ਨੂੰ ਤਾਂ ਲੋੜ ਕੋਈ ਨਹੀਂ ਗਿਆਨ ਦੀ, ਜਿੰਦਾਬਾਦ ਮੁਰਦਾਬਾਦ ਦੀ ਲੋੜ ਹੈ। ਇਹ ਸਿੱਖਾਂ ਦੇ ਵਿੱਚ ਇਹਨਾਂ ਦੀ ਤਰੱਕੀ ਦੁਨੀਆ 'ਚ ਹੋਣੀ ਚਾਹੀਦੀ, ਇਹਨਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ ਦੁਨੀਆ 'ਚ, ਇਹ ਲੋੜ ਹੈ। ਦੁਨਿਆਵੀ ਦੁਨੀਆ ਦੇ ਨਾਲ ਖੜੇ ਨੇ, ਦੁਨੀਆ ਦੇ ਧਰਮਾਂ ਦਾ ਕੰਪੀਟੀਸ਼ਨ ਹੈ, ਸੰਸਾਰੀ ਦੌੜ ਹੈ, ਉਹਨਾਂ ਦਾ Sikhi ਦੀ ਕੀ ਲੋੜ ਹੈ? ਕਹਾਉਂਦੇ ਨੇ ਸਿੱਖ ਉਹ, ਜਦੋਂ ਮੁਸਲਮਾਨ ਮੁਸਲਮਾਨ ਕਹਾਉਂਦੇ ਤੇ ਉਹ ਕਹਾਉਂਦੇ ਨੇ ਸਿੱਖ। ਅਸੀਂ ਸਿੱਖ ਹਾਨੀ ਨਾ ਉਹਨਾਂ ਨੇ ਬਣਨਾ, ਕਹਾਉਂਦੇ ਨੇ ਸਿੱਖ ਨੇ ਬਸ। ਜਿਹੜੇ ਬਣਨਾ ਚਾਹੁੰਦੇ ਨੇ ਉਹਨਾਂ ਨੂੰ ਸੇਧ ਕਦੋਂ ਨਹੀਂ ਮਿਲ ਰਹੀ। ਫਰਜ਼ੀ ਵਾਲੇ ਦੀ Sikhi ਤੋਂ ਕੀ ਸੇਧ ਮਿਲੇ? ਤਾਂ ਫਰਜ਼ੀ ਵਾਲਾ ਜੋ ਕੁਝ ਹੋ ਰਿਹਾ। ਉਹ ਜਿੰਨੇ ਵਿਦਵਾਨ ਨੇ ਸਭ ਆਪਣੀ ਆਪਣੀ ਗੱਲ ਕਹਿ ਕੇ ਚਲੇ ਜਾਂਦੇ ਨੇ, ਫਰਜ਼ੀ ਵਾਲਾ ਹੀ ਹੈ ਨਾ। ਕੋਈ ਕੋਈ ਸਟੇਜ ਤੇ ਕਹਿ ਕੇ ਚਲੇ ਜਾਓ, ਕੋਈ ਪੁੱਛਣ ਵਾਲਾ ਹੀ ਨਹੀਂ ਹੈ ਵੀ ਤੈਂ ਜਿਹੜੇ ਕੀ ਹੈ, ਕੀ ਆਧਾਰ ਹੈ ਤੇਰਾ, Gurbani ਤੋਂ ਕਿਉਂ ਖਿਲਾਫ ਗੱਲ ਕਹੀ, ਪੁੱਛਣ ਵਾਲੇ ਕੋਈ ਨਹੀਂ। ਆਹ ਕੁਛ ਕਹਿ ਗਿਆ, ਦੂਆ ਕੁਛ ਕਹਿ ਗਿਆ, ਤੀਆ ਕੁਛ ਕਹਿ ਗਿਆ, ਚੌਥਾ ਕੁਛ ਕਹਿ ਗਿਆ, ਉਹ ਕਹਿੰਦਾ ਤਾਂ ਸਭ ਕੁਛ ਹੈ। ਹਾਂਜੀ।
30 ਵਰਸ ਕੁਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ।
ਫਿਰ 30 ਵਾਰ ਹੋਰ ਕਹਿੰਦੇ ਰਹਿੰਦੇ, 30 ਵਾਰ ਦੇ ਵਿੱਚ ਇਹ ਪੂਜਾ ਕਰਨੀ ਸੀ, 30 ਵਾਰ ਦੇ ਵਿੱਚ ਤਿਆਗ ਕਰਨਾ ਸੀ, ਦੇਵ ਪੂਜਾ ਕਰਨੀ ਸੀ। ਅੰਦਰ ਦੇਵ ਹੈ ਨਾ, ਇਹਦੇ ਅੱਗੇ ਤਨ ਮਨ ਧਨ ਚੜਾ ਕੇ ਰੱਖਣਾ ਸੀ, ਇਹਦੇ ਅਨੁਸਾਰ ਚੱਲਣਾ ਸੀ, ਅੰਤਰ ਆਤਮਾ ਦੀ ਆਵਾਜ਼ ਅਨੁਸਾਰ। 8 ਸਾਲ ਦੇ ਵਿੱਚ ਤਾਂ ਅੰਤਰਾਤਮਾ ਦੇ ਅਨੁਸਾਰ ਚੱਲਣ ਵਾਸਤੇ ਮਨ ਨੂੰ ਬਣਾਉਣਾ ਸੀ। 12 ਸਾਲ ਤੱਕ ਮਨ ਖੁੱਲ੍ਹਾ ਰਿਹਾ, ਖੇਡਦਾ ਰਿਹਾ ਬਚਪਨ ਦੇ ਵਿੱਚ। 8 ਸਾਲ ਜਿਹਨੂੰ ਬਣਾਉਣਾ ਸੀ ਵੀ ਭਾਈ ਆਹ ਨਹੀਂ ਚੱਲਣਾ, ਆਹ ਚੱਲਣਾ। ਫਿਰ 20 ਸਾਲ ਉਹ ਚੱਲਣਾ ਸੀ, 30 ਨਾ 30 ਵਰਸ 30 ਚੱਲਣਾ ਸੀ, 50 ਸਾਲ ਹੋ ਗਏ। 12 8 20 30 50।
30 ਬਰਸ ਕੁਛ ਦੇਵ ਨਾ,
30 ਵਰਸ ਕੁਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ।
ਫਿਰ ਪਛਤਾਨਾ ਫਿਰ ਪਿਓ। ਬਹੁਤ 50 ਸਾਲ ਦੇ ਬਾਅਦ ਤਾਂ ਫਿਰ ਢਲਣ ਲੱਗ ਗਿਆ, ਫਿਰ ਤਾਂ ਫਿਰ ਹੋਣ ਲੱਗ ਗਿਆ। 50 ਦੇ ਬਾਅਦ ਤਾਂ ਫਿਰ ਅੱਧੋ ਟੱਪ ਗਿਆ, ਫਿਰ 100 ਸਾਲ ਦੀ ਤਾਂ ਉਮਰ ਕਹਿੰਦੀ ਹੁੰਦੀ ਉਹ ਨਹੀਂ। ਅੱਗੇ ਤਾਂ 60 ਸਾਲ ਦੇ ਆਦਮੀ ਮਸਾਂ ਹੁੰਦੇ ਤੇ ਬਹੁਤੇ 55 ਦੇ ਮਰ ਜਾਂਦੇ ਸੀ। ਹੁਣ ਉਮਰ ਜ਼ਿਆਦਾ ਹੋ ਗਈ ਤਾਂ ਵੀ 80 ਦੇ ਤਾਂ ਕੋਈ ਹੋ ਜਾਂਦਾ ਹੈ। ਫਿਰ ਵੀ 30 ਸਾਲ ਰਹਿ ਗਏ, ਬਿਰਧੇ ਹੋ ਗਿਆ। 50 ਸਾਲ ਟੱਪਿਆ ਬਿਰਧਾ ਜਾ ਜਾਂਦਾ, ਫਿਰ ਪਛਤਾਨਾ।
ਬਿਰਧ ਭਇਓ।
50 ਸਾਲ ਤੱਕ ਜਿੱਧਰ ਆਦਮੀ ਸੋਚ ਟਿਕੀ ਹੋਈ ਹੋਵੇ, ਦੁਬਾਰਾ ਪਲਟਣੀ ਬੜੀ ਔਖੀ ਹੈ, ਪੱਕ ਜਾਂਦੀ ਹੈ ਨਾ।
ਮੇਰੀ ਮੇਰੀ ਕਰਤੇ ਜਨਮ ਗਿਓ, ਸੈਰ ਸੋਖ ਭੁਜੰਗ ਭੁਜੰਗ ਬਲਿਓ,
ਭੁਜੰਗ ਬਲਿਓ, ਭੁਜੰਗ ਹੁੰਦਾ ਸੱਪ।
ਭੁਜੰਗ ਬਲਿਓ। ਮੇਰੀ ਮੇਰੀ ਕਰਤੇ ਜਨਮ ਗਿਓ, ਸੈਰ ਸੋਖ ਭੁਜੰਗ ਬਲਿਓ।
ਮੇਰੀ ਮੇਰੀ ਕਰਦੇ ਜਨਮ ਗਿਓ, ਮੇਰੀ ਮੇਰੀ ਕਰਦੇ ਨੂੰ, ਮੇਰੀ ਮੇਰੀ ਕਰਦੇ ਦਾ ਜਨਮ ਚਲਾ ਗਿਆ। ਆਹ ਮੇਰੀ, ਉਹ ਮੇਰੀ, ਉਹ ਮੇਰੀ, ਉਹ ਮੇਰੀ, ਜਦ ਕਿ ਇਹਦਾ ਆਪਣਾ ਕੁਛ ਵੀ ਨਹੀਂ। ਸਾਰਾ ਸੁੱਖ ਜਿਹੜਾ ਅੰਦਰ ਸੀ ਨਾ, ਮਾੜਾ ਮੋਟਾ ਗਿਆਨ ਲੈ ਕੇ ਆਇਆ, ਸਾਰਾ ਹੀ ਸੁੱਕ ਗਿਆ। ਜਿਹੜਾ ਲੈ ਕੇ ਆਇਆ ਸੀ ਨਾ ਨਾਮ, ਉਹ ਸੁੱਕ ਗਿਆ। ਭੁਜੰਗ ਬਲਿਓ, ਮਾਇਆ ਨੇ ਫੇਰ ਵਲ ਲਿਆ। ਭੁਜੰਗ ਸੱਪਾਂ ਨੂੰ ਕਹਿੰਦੇ ਨੇ, ਮਾਇਆ ਨੂੰ ਸਰਪਣੀ ਨੇ ਫੇਰ ਵਲ ਲਿਆ। ਉਹਦੇ ਗੇੜ ਚ ਆ ਗਿਆ, ਹੁਣ ਗ੍ਰਿਫਤ ਵਿੱਚ ਆ ਗਿਆ ਸੱਪਣ ਦੀ ਚ। ਸੱਪ ਵਲ ਮਾਰ ਕੇ ਖਾਂਦਾ, ਜਦ ਕਿਸੇ ਚੀਜ਼ ਨੂੰ ਖਾਂਦਾ ਨਾ ਸੱਪ, ਜਿਉਂਦੇ ਨੂੰ ਪਹਿਲਾਂ ਉਹਨੂੰ ਵਲ ਮਾਰ ਲੈਂਦਾ, ਲਪੇਟ ਪਾ ਲੈਂਦਾ, ਵਲ ਪਾ ਲੈਂਦਾ, ਬਸ ਫਿਰ ਵਲ ਪਾ ਕੇ ਫਿਰ ਉਹ ਖਾ ਲੈਂਦਾ। ਉਹਦਾ ਫੜਨਾ ਵਲ ਪਾ ਕੇ ਫੜੂ, ਹੋਰ ਕਿਵੇਂ। ਮਾਇਆ ਵਲ ਲੈਂਦੀ ਹੈ, ਮਾਇਆ ਦੇ ਵਲੇ ਵਿੱਚ ਆ ਗਿਆ, ਗਿਆਨਹੀਨ ਹੋ ਗਿਆ, ਮਾਇਆ ਦੇ ਵਲੇ ਵਿੱਚ ਆ ਗਿਆ, ਮਾਇਆ ਦੇ ਵਲੇ ਵਿੱਚ ਆ ਗਿਆ, ਸਮਝੋ ਮਾਰਿਆ ਗਿਆ, ਫਿਰ ਮਾਰਿਆ ਗਿਆ।
ਸੁੱਕੇ ਸਰਬਰ ਪਾਲ ਵਧਾਵੈ, ਲੂਣੇ ਖੇਤ ਹੱਥ ਬਾਰ ਕਰੇ।
ਕੀ ਕਰ ਰਿਹਾ? ਬੁੱਧੀਹੀਨ ਹੋ ਕੇ, ਬੁੱਧੀਹੀਨ ਹੋ ਗਿਆ। ਜਾਂ ਤਾਂ ਮਾਲਣ ਨੂੰ ਕਰਦਾ, ਮਾਲਣ ਵਾਲਾ ਕੰਮ ਕਰਦਾ, ਫਿਰ ਪੂਰੀ ਮਾਲਣੀ ਹੈ, ਉਹ ਸਤਿਗੁਰ ਜਾਗਦਾ ਹੈ ਤੇ ਉਹ ਅਬੇ ਪੱਥਰ ਪੂਜਾ ਚ ਪੈ ਜਾਂਦਾ, ਹੋਰ ਕੀ ਕਰਨਾ ਵਿਚਾਰੇ ਨੇ। ਇਹੋ ਜਿਹਾ ਕੰਮ ਕਰਦਾ ਜਾਂ ਮਾਲਣ ਕਰਦੀ ਹੈ, ਇਹੋ ਜਿਹਾ ਧਰਮ ਕਰਦਾ। ਜੇ 50 ਸਾਲ ਦੇ ਬਾਅਦ ਧਰਮ ਵੱਲ ਜਾਂਦਾ, ਫਿਰ ਇਹੋ ਜਿਹਾ ਕੁਝ ਕਰਦਾ। ਸੁੱਕੇ ਸਰਵਰ ਪਾਲ ਵਧਾਵਾ,
ਲੂਣੇ ਖੇਤ ਹੱਥ ਬਾਰ ਕਰੇ।
ਸਰੋਵਰ ਸੁੱਕਾ, ਉਹਦੀ ਕਹਿੰਦਾ ਉਹ ਕਰਨ ਲੱਗਿਆ ਹੈ ਚਾਰੇ ਪਾਸੇ ਤੇ ਕੰਧ, ਚਾਰੇ ਪਾਸੇ ਤਾਂ ਉਹਨੂੰ ਉੱਚਾ ਕਰਨ ਲੱਗਿਆ ਹੈ ਸਰਵਰ ਸੁੱਕੇ ਨੂੰ।
ਕੰਧ।
ਚਾਰੇ ਪਾਸੇ ਤੇ ਜੇ ਤੂੰ ਉੱਚਾ ਕਰ ਦੇਗਾ ਮੂਰਖਾ, ਜੇ ਮੀਂਹ ਪਿਆ ਤਾਂ ਇਹ ਚ ਪਾਣੀ ਪੈਣਾ ਹੀ ਨਹੀਂ। ਸੁੱਕੇ ਦੀ ਨਹੀਂ ਕਰੀ ਦੀ ਹੁੰਦੀ ਕੰਧ, ਭਰੇ ਤੇ ਕਰੀ ਦੀ ਹੁੰਦੀ ਹੈ ਤਾਂ ਕਿ ਜਿਹੜਾ ਮੀਂਹ ਪਵੇ ਬਾਹਰ ਨਾ ਨਿਕਲੇ। ਤੂੰ ਤਾਂ ਸੁੱਕੇ ਦੇ ਆਲੇ ਦੁਆਲੇ ਕਰਨ ਲੱਗ ਗਿਆ ਵੀ ਆਲੇ ਦੁਆਲੇ ਤਾਂ ਕੋਈ ਪੈ ਨਾ ਜਾਵੇ। ਜਿਹੜੇ ਸੰਸਾਰੀ ਧਰਮਾਂ ਨੂੰ ਮੰਨਦੇ ਨੇ, ਸੁੱਕੇ ਸਰੋਵਰ ਚ ਕੰਧ ਕਰ ਰਹੇ ਨੇ, ਉਹ ਮਨਮੁਖ ਵੀ ਅੰਦਰ ਨਾਮ ਪੈ ਨਾ ਜਾਵੇ, ਨਾਮ ਦਾ ਵਿਰੋਧ ਕਰ ਰਹੇ ਨੇ। ਆ ਕਹਿ ਰਿਹਾ ਕਬੀਰ, ਕਬੀਰ ਦਾ ਵਿਰੋਧ ਜਿਹੜੇ ਕਰ ਰਹੇ ਨੇ, ਸੁੱਕੇ ਸਰੋਵਰ ਦੀ ਆਲੇ ਦੁਆਲੇ
ਤਵਾਰ ਕਰ ਰਹੇ ਨੇ।
ਗਲਿਆਰਾ
ਉਹਦੇ ਆਲੇ ਦੁਆਲੇ ਦੀਵਾਰ ਕਰ ਰਹੇ ਨੇ, ਕਹਿ ਲੋ ਚਾਹੇ ਮਿੱਟੀ ਪਾ ਰਹੇ ਨੇ, ਆਲੇ ਦੁਆਲੇ ਵੱਟ ਤਕੜੀ ਕਰ ਰਹੇ ਨੇ, ਬਹੁਤ ਚੌੜੀ ਮਜ਼ਬੂਤ।
ਕੰਧ
ਸਰੋਵਰ ਦਾ ਸੁੱਕਾ, ਉਹਦੇ ਵੱਟ ਕਰਨ ਦੀ ਕੀ ਲੋੜ ਹੈ? ਯਾਨੀ ਨਾਮ ਨਾ ਵੜੇ ਅੰਦਰ ਵੱਟ ਕਰ ਰਹੇ ਨੇ। ਜੋ ਮੰਨ ਰਹੇ ਨੇ ਪਖੰਡਵਾਦ, ਇਹੀ ਰੱਖਣਾ ਅਸੀਂ। ਜੋ ਧਰਮ ਮੰਨ ਰਹੇ ਨੇ ਇਹੀ ਰੱਖਣਾ, ਸੱਚ ਨਹੀਂ ਮੰਨਣਾ। ਸਰੋਵਰ 'ਚ ਸੱਚ ਦਾ ਪਾਣੀ ਨਹੀਂ ਪੈਣ ਦੇਣਾ। ਮਨ ਤਾਂ ਇਹਦੇ ਨਾਲ ਧੋਣਾ, ਫਿਰ ਉਹਨਾਂ ਨੇ ਮਨ ਧੋਣਾ ਹੀ ਨਹੀਂ। ਜਾਂ ਫਿਰ ਕੀ ਕਰਨਾ ਹੈ? ਦੂਜਾ ਕੰਮ ਕੀ ਹੈ? ਹੱਥ ਨਾਲ ਵਾੜ ਕਰ ਰਹੇ ਨੇ ਉਸ ਖੇਤ ਨੂੰ ਜਿੱਥੇ ਸਾਰਾ ਸ਼ੋਰਾ ਹੀ ਸ਼ੋਰਾ, ਚਿੱਟਾ ਹੀ ਚਿੱਟਾ ਚਮਕਦਾ ਖੇਤ, ਚਾਰ ਚਾਰ ਉਂਗਲਾਂ ਉਹ ਸ਼ੋਰਾ ਚੜਿਆ ਹੋਇਆ ਹੈ
ਲੂਣੇ ਖੇਤ ਹੱਥ ਬਾੜ ਕਰੇ ਕੇਰੀ
ਖੇਤ ਦੇ ਵਿੱਚ,
ਕਲਰ
ਜਿਹਨੂੰ ਕਹਿੰਦੇ ਨੇ ਨਾ ਆਹ ਚਿੱਟਾ ਹੁੰਦਾ ਨਿਕਲਿਆ ਹੁੰਦਾ ਧਰਤੀ ਦੇ ਵਿੱਚੋਂ ਕਲਰ, ਚਾਰ ਚਾਰ ਉਂਗਲ ਦਾ ਕਲਰ ਹੈ, ਘਾਹ ਦਾ ਇੱਕ ਤਿਣਕਾ ਨਹੀਂ ਖੇਤ 'ਚ, ਉਹਦੇ ਨਾਲ ਵਾੜ ਕਰਦਾ ਹੱਥ ਵੀ ਉੱਥੇ ਕੋਈ ਨੁਕਸਾਨ ਹੁੰਦਾ ਤਾਂ ਡੰਗਰ ਵੀ ਨਹੀਂ ਵੜਦਾ, ਉਹ ਤਾਂ ਤੈਂ ਦੱਸ ਉੱਥੇ ਵਾੜ ਕਰਕੇ ਕੀ ਲੈਣਾ।
ਕਲਰ ਕਲਰ ਕਲਰ
ਧਰਮ ਦੇ ਨਾਂ ਤੇ ਕੰਮ ਦੋ ਕਰ ਰਿਹਾ ਹੈ। ਲੂਣੇ ਖੇਤ ਹੱਥ
ਬਾੜ ਕਰੇ।
ਬਾਰ
ਹੱਥ ਵਾੜ ਕੀ ਹੈ? ਅੰਦਰ ਕੱਖ ਵੀ ਨਹੀਂ ਹੈ, ਰਹਿਤ ਮਰਿਆਦਾ ਪੂਰੀ ਹੈ। ਕਿਰਪਾਨ ਚਾਹੀਦੀ ਹੈ, ਉਹਦੇ ਤੇ ਲੜੀ ਜਾਂਦਾ, ਕਿੰਨੀ ਲੰਬੀ ਚਾਹੀਦੀ ਹੈ, ਕਿੰਨੇ ਵਜੇ ਇਸ਼ਨਾਨ ਕਰਨਾ, ਕਿੰਨੇ ਵਜੇ ਉੱਠਣਾ, ਇਹ ਲੂਣੇ ਖੇਤ ਨੂੰ ਵਾੜ ਹੈ। Gurbani ਦੀ ਸਮਝ ਕੋਈ ਨਹੀਂ। ਮਰਿਆਦਾ ਵਾਸਤੇ ਲੜਦੇ ਨੇ, ਰਹਿਤ ਵਾਸਤੇ ਪਤਾ ਹੀ ਨਹੀਂ। ਰਹਿਤ ਖੇਤੀ ਹੈ, ਉਹਦਾ ਹੈ ਨਹੀਂ, ਖੇਤ ਦਾ ਲੂਣਾ ਕਲਰ ਹੈ, ਮਰਿਆਦਾ ਦੀ ਲੜਾਈ ਹੈ। ਇੱਕ ਮਰਿਆਦਾ ਹੋਣੀ ਚਾਹੀਦੀ ਹੈ ਜੀ ਸਾਰਿਆਂ ਦੀ। ਲੈ ਲਓ, ਲੂਣਾ ਖੇਤ ਚ ਬਾੜ ਕਰਦੇ ਨੇ। ਅਕਾਲ ਤਖਤ ਦੀ ਮਰਿਆਦਾ ਹੀ ਲੱਗਣੀ ਚਾਹੀਦੀ ਹੈ ਸਾਰੇ। ਇਹ ਲੂਣਾ ਖੇਤ ਨੂੰ ਬਾੜ ਹੈ ਸਾਰੀ। ਉਹ ਉਹ ਲੋਕ ਇਹ ਕਹਿੰਦੇ ਨੇ ਜਿਨ੍ਹਾਂ ਨੂੰ Gurbani ਦੇ ਇੱਕ ਅੱਖਰ ਦਾ ਗਿਆਨ ਨਹੀਂ ਹੈ, ਇਹ ਉਹ ਸਾਬਤ ਕਰਨ ਸਾਨੂੰ ਗਿਆਨ, ਇੱਕ ਸ਼ਬਦ ਦੇ ਅਰਥ ਕਰਕੇ ਦੇਖੋ ਲਓ, ਕੀ ਮਿਲੂਗਾ ਤੁਹਾਨੂੰ ਮਰਿਆਦਾ ਚੋਂ? ਕੀ ਮਿਲੂਗਾ ਮਰਿਆਦਾ ਚੋਂ? ਇਹ ਕੋਈ ਫੌਜ ਹੈ ਜਿਹੜਾ ਸਿਪਾਹੀ। Gurbani ਜਿਹੜੀ ਹੈ ਮਰਿਆਦਾ ਨੂੰ ਤੋੜਦੀ ਹੈ, ਮਰਿਆਦਾ ਤੇ ਚੋਟ ਕਰਦੀ ਹੈ। ਸਾਰੇ ਜਿੰਨੇ ਝੂਠੇ ਧਰਮ ਨੇ ਸਾਰਿਆਂ ਦੀ ਮਰਿਆਦਾ ਹੁੰਦੀ ਹੈ, ਸੱਚੇ ਧਰਮ ਦੀ ਕੋਈ ਮਰਿਆਦਾ ਹੀ ਹੈ ਨਹੀਂ। ਸੱਚੇ ਧਰਮ ਦੀ ਕੇਵਲ ਰਹਿਤ ਹੁੰਦੀ ਹੈ, ਝੂਠੇ ਧਰਮ ਦੀ ਕੱਲੀ ਮਰਿਆਦਾ ਹੁੰਦੀ ਹੈ, ਰਹਿਤ ਹੁੰਦੀ ਹੀ ਨਹੀਂ। ਜਿਹੜੇ ਧਰਮਾਂ ਦੀ ਰਹਿਤ ਹੈ ਉਹਦੀ ਮਰਿਆਦਾ ਨਹੀਂ ਹੁੰਦੀ, ਜਿਨ੍ਹਾਂ ਦੀ ਮਰਿਆਦਾ ਉਹਨਾਂ ਦੀ ਰਹਿਤ ਨਹੀਂ ਹੁੰਦੀ। ਇਹਨਾਂ ਨੇ ਦੋਵੇਂ ਇਕੱਠੇ ਕਰਤੇ ਕਿ ਨਾਲ ਸਨਾਤਨੀ ਸਿੱਖ ਕੇ ਜੋੜਨਾ, ਤੇ ਜਿਹੜਾ ਗੁਰਦੁਆਰਾ ਐਕਟ ਬਣਾਇਆ ਸਨਾਤਨੀ ਸਿੱਖ ਨਾਲ ਜੋੜਨੇ ਤੇ ਵੋਟਾਂ ਵਾਸਤੇ, ਵੀ ਕਿੱਡਾ ਪੰਜਾਬ ਸਾਨੂੰ ਆਊਗਾ ਕਿੱਡਾ ਨਹੀਂ ਆਊਗਾ, Sikhi ਸਾਡੇ ਕੋਲ ਰਹਿ ਜੂਗੀ ਸ਼ੁੱਧ ਨਹੀਂ ਰਹਿ ਜੂਗੀ, ਇਹਦੀ ਫਿਕਰ ਨਹੀਂ ਕੀਤੀ। ਧਰਤੀ ਦਾ ਟੁਕੜਾ ਕਿੰਨਾ ਰਹਿ ਜੂਗਾ ਇਹਦੀ ਫਿਕਰ ਕੀਤੀ। ਅੱਜ ਕਹਿੰਦੇ ਖਾਲਿਸਤਾਨ ਮਿਲ ਜਾਏ ਚਾਹੇ ਇੱਕ ਜ਼ਿਲ੍ਹਾ ਮਿਲ ਜਾਏ, ਉਹ ਸੁੱਤੇ ਪਏ ਤੇ। ਅੱਛਾ, ਜਿਹੜੇ ਖਾਲਿਸਤਾਨ ਵਾਲੇ ਨੇ Gurmat ਨਾਲ ਉਹਨਾਂ ਨੂੰ ਵੀ ਕੋਈ ਲਗਾਓ ਨਹੀਂ ਹੈ, ਉਹ ਵੀ ਰਾਜਾ ਨਾਲ ਲਗਾਓ ਉਹਨਾਂ ਨੂੰ, ਲਗਾਓ ਉਹਨਾਂ ਨੂੰ ਵੀ ਹੈ ਨਹੀਂ। Gurbani ਨਾਲ ਕਿਸੇ ਨੂੰ ਵੀ ਕੋਈ ਲਗਾਓ ਨਹੀਂ। ਜਿਹੜੇ ਧਰਮ ਮੱਤਾਂ ਦੀ, ਜਿਹੜੀਆਂ ਮੱਤਾਂ ਦਾ ਰਹਿਤ ਹੈ ਉਹਦੀ ਮਰਿਆਦਾ ਨਹੀਂ ਹੁੰਦੀ। ਇੱਕੋ ਮੱਤ ਹੈ ਸਿਰਫ ਸਾਡੀ ਜਿਹਦੀ ਰਹਿਤ ਹੈ, ਮਰਿਆਦਾ ਹੀ ਨਹੀਂ। ਉਹਨਾਂ ਦੀ ਬਾਕੀਆਂ ਦੀ ਮਰਿਆਦਾ ਹੈ, ਰਹਿਤ ਹੈ ਨਹੀਂ। ਮੁਸਲਮਾਨਾਂ ਦੀ ਰਹਿਤ ਕੋਈ ਨਹੀਂ ਹੈ, ਮਰਿਆਦਾ ਉਹਨਾਂ ਦਾ ਮਰਿਆਦਾ ਵੀ ਨਹੀਂ, ਸ਼ਰ੍ਹਾ ਹੈ। ਉਹ ਸ਼ਰ੍ਹਾ ਨੂੰ ਮਰਿਆਦਾ ਕਹਿੰਦੇ ਨੇ। ਅਸੀਂ ਮਰਿਆਦਾ, ਹਿੰਦੂ ਮਰਿਆਦਾ ਕਹਿੰਦੇ, ਉਹ ਸ਼ਰ੍ਹਾ ਕਹਿੰਦੇ ਨੇ। ਸਿੱਖਾਂ ਦੀ ਸ਼ਰ੍ਹਾ ਕੋਈ ਨਹੀਂ ਹੈ, ਸ਼ਰ੍ਹਾ ਤੋਂ ਖਿਲਾਫ ਨੇ। ਹਿੰਦੂਆਂ ਦੀ ਮਰਿਆਦਾ, ਉਹਨਾਂ ਦੀ ਸ਼ਰ੍ਹਾ, ਸਾਡੀ ਰਹਿਤ ਹੈ। ਰਹਿਤ ਦਾ ਕੀ ਆਤਮਾ ਦਾ ਸੰਬੰਧ ਹੈ? ਰਹਿਤ ਦਾ ਆਤਮਾ ਦਾ ਸੰਬੰਧ ਹੈ, ਮਰਿਆਦਾ ਦਾ ਸਰੀਰ ਨਾਲ ਸੰਬੰਧ ਹੈ। ਮਰਿਆਦਾ ਦਾ ਸਵੇਰ ਤੇ ਉੱਠ ਕੇ ਕੀ ਕਰਨਾ, ਕਿੰਨੇ ਵਜੇ ਉੱਠਣਾ, ਇਹਦੇ ਨਾਲ ਸੰਬੰਧ ਹੈ। ਰਹਿਤ ਦਾ ਸੰਬੰਧ ਹੈ ਜੋ ਪੜ੍ਹਨਾ ਹੈ, ਬਾਣੀ ਸਮਝਣੀ ਹੈ, ਮਨ ਤੇ ਲਾਗੂ ਕਰਨੀ ਹੈ।
ਮਨ ਨੂੰ Gurmat ਦੇ ਚੌਖਟੇ ਦੇ ਵਿੱਚ ਬੰਦ ਰੱਖਣਾ ਹੈ। ਰਹਿਤ ਦਾ ਮਤਲਬ ਇਹ ਹੈ। ਰਹਿਤ ਦਾ ਮਤਲਬ ਇਹ ਨਹੀਂ ਪੰਜ ਕਕਾਰ ਪਾਉਣ ਦੀ ਵੀ ਗਲਤ ਹੈ, ਇਹ ਰਹਿਤ ਨਹੀਂ ਹੈ। ਪੰਜ ਕਕਾਰ ਰਹਿਤ ਨਹੀਂ ਹੈ, ਇਹ ਵੀ ਗਲਤ ਹੈ, ਇਹ ਤਾਂ ਵਰਦੀ ਹੈ। ਰਹਿਤ ਦਾ ਕੀ ਮਤਲਬ? ਆਤਮ ਕੀ ਰਹਿਤ ਪਹਿਲਾਂ ਆਇਆ ਹੈ Gurbani, ਸਭ ਕੁਝ ਜਾਣੇ ਆਤਮ ਕੀ ਰਹਿਤ, ਉਦੋਂ ਅੰਮ੍ਰਿਤ ਛਕਾਇਆ ਹੀ ਨਹੀਂ ਇਹਨੂੰ, ਪਹਿਲਾਂ ਦੀ ਗੱਲ ਹੈ। ਰਹਿਤ ਦਾ ਸੰਬੰਧ ਆਤਮਾ ਨਾਲ ਹੈ ਸਿਰਫ। ਸਭ ਕੁਝ ਜਾਣੇ ਆਤਮ ਕੀ ਰਹਿਤ, ਆਤਮ ਗਿਆਨ ਰਹਿਤ ਹੈ। ਮਰਿਆਦਾ ਦਾ ਸੰਬੰਧ ਕਾਰੋਬਾਰ ਨਾਲ ਹੈ, ਸਰੀਰ ਨਾਲ ਹੈ। ਮਰਿਆਦਾ ਸਿਰਫ ਕਰਮ ਧਰਮ ਹੈ। ਕਰਮ ਧਰਮ ਪਾਖੰਡ ਜੇ ਦੀਸੇ ਤਿਨ ਜਮ ਜਾਗਾਤੀ ਲੂਟੈ, ਇਹ ਮਰਿਆਦਾ ਹੈ। ਜਿਹਨੂੰ ਕਿ ਕਰਮ ਧਰਮ ਪਾਖੰਡ ਜੇ ਦੀਸੈ ਤਿਨ ਜਮ ਜਾਗਾਤੀ ਲੂਟੈ, ਮਰਿਆਦਾ। ਇਸੇ ਦਾ ਪ੍ਰਚਾਰ ਕਰਦੇ ਨੇ ਉਹ। ਜਾਂ ਉਹ ਦੱਸਣ ਜਿਹਨੂੰ ਮਰਿਆਦਾ ਕਹਿੰਦੇ ਨੇ ਉਹ ਹੈ ਕੀ, ਜਾਂ ਉਹ ਕਲੀਅਰ ਕਰਨ ਵੀ ਜਿਹਨੂੰ ਮਰਿਆਦਾ ਕਹਿੰਦੇ ਨੇ ਉਹਦਾ ਮਤਲਬ Gurbani ਦੇ ਵਿੱਚੋਂ ਮਿਲਾ ਕੇ ਦੱਸਣ ਕੀ ਹੈ ਮਤਲਬ। ਨਹੀਂ ਬਥੇਰਾ ਰੌਲਾ ਪਾ ਲਿਆ, ਚੁੱਪ ਕਰ ਜਾਣ, ਚੰਗੇ ਰਹਿਣਗੇ, ਚੁੱਪ ਕਰ ਜਾਣਾ। ਚੁੱਪ ਕਰਾਉਣੇ ਤਾਂ ਆਉਂਦੇ ਨੇ, ਚੁੱਪ ਤਾਂ ਹੋ ਜਾਣਾ ਸਾਰਿਆਂ ਨੇ, ਪਬਲਿਕ ਕਰਾ ਦੂਗੀ ਚੁੱਪ ਸਾਰਿਆਂ ਨੂੰ। ਜੇ ਸਾਰਿਆਂ ਨੂੰ ਪਤਾ ਲੱਗ ਜਾਣਾ ਚੁੱਪ ਕਰਾ ਦੂ। ਚੁੱਪ ਕਰਾਉਣੇ ਵਾਲੇ ਤਾਂ ਬਥੇਰੇ ਬੈਠੇ ਨੇ ਹੁਣ, ਜਿਵੇਂ ਬਿੱਲੀ ਬੈਠੀ ਹੁੰਦੀ ਦੌ ਦੇ ਵਿੱਚ ਚੂਹਾ ਆਊਗਾ, ਇਹ ਬੈਠੇ ਨੇ ਹੁਣ ਜਿਹੜੇ ਜਿਹੜੇ ਸੁਣੀ ਜਾਂਦੇ ਨੇ। ਗਰਦਨ ਤੋਂ ਫੜਨਗੇ ਇਹਨਾਂ ਨੂੰ, ਗਰਦਨ ਤੋਂ ਫੜ ਲੈਂਦੀ ਹੈ ਚੂਹੇ ਨੂੰ ਬਿੱਲੀ, ਫਿਰ ਜਦ ਆ ਜਾਂਦਾ ਪੈਂਤਰੇ 'ਚ ਉੱਥੇ ਫੜ ਲੈਂਦੀ ਹੈ। ਐਂ ਗਰਦਨ ਤੋਂ ਫੜੇ ਜਾਣੇ ਨੇ ਸਾਰੇ ਇਹ। ਜਿਵੇਂ ਸੰਧੀ ਉੱਪਰ ਚੋਰ ਸਾਹਮਣੇ ਉੱਤੇ ਚੋਰ ਫੜਿਆ ਜਾਂਦਾ ਨਾ, ਉਹ ਤਾਂ ਬਜ਼ਾਰ ਬਾਹਰ ਨਿਕਲਦਾ ਹੁੰਦਾ, ਗਰਦਨ ਤੋਂ ਫੜ ਲੈਂਦਾ ਬਾਹਰ ਖੜਾ ਜਿਹੜਾ। ਇਹ ਗਰਦਨ ਤੋਂ ਫੜੇ ਜਾਣੇ ਨੇ ਸਾਰੇ ਹੀ, ਤੇ ਭੁਲੇਖੇ 'ਚ ਫਿਰਦੇ ਹੁਣ। ਇਹਨਾਂ ਨੇ ਕੋਈ ਇੱਕ ਜਵਾਬ ਇਹਨਾਂ ਕੋਲ ਨਹੀਂ ਹੈ। ਪਾਲਿਆ ਰੌਲਾ, ਤੁਹਾਡੇ ਵਾਲਾ ਮੌਸਮ ਹੁਣ ਲੱਦ ਗਿਆ, ਗਿਆ ਬਹੁਤ ਦੂਰ ਚਲਾ ਗਿਆ ਹੁਣ।
ਸੁੱਕੇ ਸਰਵਰ ਪਾਰ ਬੰਧਾਵੈ, ਲੂਣੇ ਖੇਤ ਅਤਬਾਰ ਕਰੇ, ਆਇਓ ਚੋਰ ਤੁਰੰਤੇ ਲੈ ਗਿਓ, ਮੇਰੀ ਰਾਖਤ ਮੁਗਧ ਫਿਰੇ।
ਚੋਰ ਆਇਆ, ਜਿਵੇਂ ਬਿੱਲਾ ਆਇਆ, ਚੂਹਾ ਫੜਿਆ ਲੈ ਗਿਆ, ਤੁਰੰਤ ਲੈ ਗਏ, ਉਹ ਜਿਹੜੇ ਫੜ ਕੇ ਲੈ ਜਾਂਦਾ।